ਸਤਿ ਸ੍ਰੀ ਅਕਾਲ ਜੀ, ਰੰਗ ਪੰਜਾਬ ਦੇ 1469 ਚੈਨਲ ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅਸੀਂ ਵੀ ਸਭ ਠੀਕ ਠਾਕ, ਵਧੀਆ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਅੱਜ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ ਨਵੀਂ ਰੈਸਪੀ। ਇਹ ਹੈ ਜੀ ਸੈਂਡਵਿਚ ਬ੍ਰੈਡ। ਤੇ ਅੱਜ ਅਸੀਂ ਬਣਾਵਾਂਗੇ, ਤੁਸੀਂ ਆਪੇ ਦੇਖ ਕੇ ਹੀ ਸਮਝ ਗਏ ਹੋਣੇ ਆ, ਅੱਜ ਅਸੀਂ ਸੈਂਡਵਿਚ ਬਣਾਵਾਂਗੇ। ਤੇ ਆਹ ਅਸੀਂ ਲੈ ਲਏ ਇਹਦੇ ਵਾਸਤੇ ਬ੍ਰੈਡ, ਪਿਆਜ਼, ਖੀਰਾ ਤੇ ਆਹ ਲੈ ਲਈ ਅਸੀਂ ਜੀ ਸ਼ਿਮਲਾ ਮਿਰਚ ਤੇ ਨਾਲ ਅਸੀਂ ਪਾਵਾਂਗੇ ਆਹ ਜੀ ਸਵੀਟ ਕੋਰਨ, ਮੱਕੀ ਦੇ ਦਾਣੇ। ਤੇ ਅੱਜ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਹੀ ਬਣਾਵਾਂਗੇ ਜੀ ਸੈਂਡਵਿਚ। ਤੇ ਹੁਣ ਤੁਸੀਂ ਸਾਡੀ ਵੀਡੀਓ ਦੇ ਨਾਲ ਅੰਤ ਤੱਕ ਬਣਿਆ ਰਹਿਣਾ। ਬਹੁਤ ਹੀ ਜਲਦੀ ਬਣਨ ਵਾਲੀ ਇਹ ਡਿਸ਼ ਆ ਤੇ ਤੁਸੀਂ ਦੇਖਣਾ ਸਪਾਈਸੀ ਸਪਾਈਸੀ ਕਿਸ ਤਰ੍ਹਾਂ, ਕਿਹੜੇ ਕਿਹੜੇ ਮਸਾਲਿਆਂ ਦੇ ਅਸੀਂ ਇਹਦੇ ਵਿੱਚ ਐਡ ਕਰਦੇ ਹਾਂ, ਕਿਹੜੀ ਕਿਹੜੀ ਚੀਜ਼ ਅਸੀਂ ਇਹਦੇ ਵਿੱਚ ਐਡ ਕਰਦੇ ਹਾਂ, ਤੁਸੀਂ ਦੇਖਣਾ। ਸਬਜ਼ੀ ਸਾਡੀ ਗਈ ਹੈ ਜੀ ਕੱਟੀ। ਇਹ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ। ਸ਼ਿਮਲਾ ਮਿਰਚ, ਪਿਆਜ਼, ਇਹ ਅਸੀਂ ਸਾਰੀਆਂ ਚੀਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ ਵਾ। ਇਹਦੇ ਵਿੱਚ ਪਾਵਾਂਗੇ ਅਸੀਂ ਹੁਣ ਆਪਣੇ ਮੱਕੀ ਦੇ ਦਾਣੇ। ਇਹਦੇ ਵਿੱਚ ਪਾਵਾਂਗੇ ਸਾਰੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਇਹ ਆਪਾਂ ਥੋੜਾ ਹੀ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜੇ ਚਿਲੀ ਫਲੇਕਸ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਆਪਾਂ ਭੁੱਜਾ ਜੀਰਾ। ਇਹ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ, ਵੈਸੇ ਆਪਾਂ ਟੇਸਟ ਵਾਸਤੇ ਹੀ ਦੇ ਰਹੇ ਹਾਂ, ਕਿਉਂਕਿ ਆਪਾਂ ਸਪਾਈਸੀ ਸਪਾਈਸੀ ਬਣਾਉਣੇ ਆ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਮਾਯੋ ਐਗਲੈਸ। ਤੇ ਇਹਦੇ ਨਾਲ ਹੀ ਅਸੀਂ ਪਾਵਾਂਗੇ ਮਲਟੀ ਸਪਾਈਸੀ ਮਸਾਲਾ ਪੀਰੀ ਪੀਰੀ, ਜੋ ਕਿ ਬਹੁਤ ਹੀ ਅੱਛਾ ਟੇਸਟ ਦਿੰਦਾ। ਇਹੋ ਜਿਹੇ ਮਸਾਲੇ ਪਾਉਣੇ ਬਹੁਤ ਜ਼ਰੂਰੀ ਹੁੰਦੇ ਇਹੋ ਜਿਹੀਆਂ ਚੀਜ਼ਾਂ 'ਚ। ਤੇ ਹੁਣ ਜਾਊਗਾ ਜੀ ਸਾਡਾ ਔਰਗੈਨੋ ਮਸਾਲਾ। ਇਹ ਤਾਂ ਬਹੁਤ ਟੇਸਟੀ ਲੱਗਦਾ ਮੈਨੂੰ, ਇਸ ਕਰਕੇ ਮੈਂ ਥੋੜਾ ਵੱਧ ਹੀ ਪਾਉਂਦੀ ਹਾਂ। ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਜੀ ਹੋ ਗਿਆ ਸਾਡਾ ਤਿਆਰ। ਤੇ ਤੁਸੀਂ ਜਿਹੜੀ ਆ ਮਾਇਓ, ਉਹ ਤੁਸੀਂ ਆਪਣੇ ਹਿਸਾਬ ਨਾਲ ਪਾਉਣੀ ਆ, ਜਿੰਨੀ ਵੀ ਤੁਹਾਨੂੰ ਚਾਹੀਦੀ ਆ। ਉਹਦਾ ਕੋਈ ਨਹੀਂ ਹੁੰਦਾ ਕਿ ਆਪਾਂ ਇੰਨੀ ਪਾਉਣੀ ਆ ਜਾਂ ਇਹਦੇ 'ਚ ਵੱਧ ਆ ਜਾਂ ਇਹਦੇ 'ਚ ਘੱਟ ਆ। ਇਹ ਆਪਾਂ ਆਪਣੇ ਅੰਦਾਜ਼ੇ ਅਨੁਸਾਰ ਪਾਉਣੀ ਆ। ਤੇ ਆ ਅਸੀਂ ਜੀ ਇਹਦੀ ਅਸੀਂ ਹੁਣ ਕਰਾਂਗੇ ਫਿਲਿੰਗ, ਤੇ ਨਾਲ ਅਸੀਂ ਲੈ ਲਈ ਆ ਜੀ ਆਹ ਵਾਲੀ ਚੀਜ਼, ਤੇ ਨਾਲ ਹੀ ਅਸੀਂ ਇਹਦੀ ਫਿਲਿੰਗ ਕਰਾਂਗੇ। ਇਹ ਚੀਜ਼ ਅਸੀਂ ਇਹਦੇ ਨਾਲੋਂ ਐਕਸਟਰਾ ਕਰ ਰਹੇ ਹਾਂ, ਤੇ ਇਹਦਾ ਕਰਕੇ ਤੁਸੀਂ ਸਾਡੀ ਵੀਡੀਓ ਦੇ ਨਾਲ ਬਣਿਆ ਰਹਿਣਾ ਕਿ ਕਿਸ ਤਰ੍ਹਾਂ ਦਾ ਤਿਆਰ ਹੋ ਕੇ ਆਉਂਦਾ ਵਾ। ਤੇ ਇਹ ਜੀ ਅਸੀਂ ਲੈ ਲਿਆ ਹੁਣ ਬ੍ਰੈਡ, ਤੇ ਇਹਨਾਂ ਦੀ ਹੁਣ ਅਸੀਂ ਕਰਾਂਗੇ ਜੀ। ਮਿਕਸਚਰ ਸਾਡਾ ਜੀ ਹੋ ਗਿਆ ਸਬਜ਼ੀਆਂ। ਹੁਣ ਅਸੀਂ ਲਾ ਲਿਆ ਜੀ ਬ੍ਰੈਡਾਂ ਦੇ ਉੱਪਰ ਅਸੀਂ ਅਮੂਲ ਬਟਰ ਲਾ ਲਿਆ ਵਾ ਜੀ। ਇਹ ਲੱਗ ਗਿਆ ਜੀ ਸਾਡਾ ਬਟਰ। ਤੇ ਹੁਣ ਅਸੀਂ ਇਹਨਾਂ ਦੀ ਕਰਾਂਗੇ ਜੀ ਫਿਲਿੰਗ।
ਗਰਮੀ ਬਹੁਤ ਜ਼ਿਆਦਾ ਵਾ। ਅਸੀਂ ਤੇ ਕਿਹਾ ਸੀ ਕਿ ਬਾਰਿਸ਼ ਹੋਈ ਆ, ਬਾਰਿਸ਼ ਦੇ ਵਿੱਚ ਬਣਾਉਂਦੇ ਆ, ਪਰ ਬਾਰਿਸ਼ ਤੋਂ ਬਾਅਦ ਆ ਤੁਹਾਨੂੰ ਪਤਾ ਕਿਚਨ ਦੇ ਵਿੱਚ ਕਿੰਨੀ ਘੁਟਨ ਜਿਹੀ ਮਹਿਸੂਸ ਹੁੰਦੀ ਆ ਤੇ ਅਸੀਂ ਪੱਖਾ ਵੀ ਨਹੀਂ ਚਲਾ ਸਕਦੇ। ਤੇ ਇਹ ਹੋ ਰਹੀ ਹੈ ਜੀ ਇਹਦੀ ਫਿਲਿੰਗ। ਅਸੀਂ ਕਿਹਾ ਦੋ ਬ੍ਰੈਡ ਇਕੱਠੇ ਹੀ ਬਣਾ ਕੇ ਤੇ ਫੇਰ ਹੀ ਦੋਵਾਂ ਦੀ ਇਕੱਠਿਆਂ ਕਰਦੇ ਆ। ਹੁਣ ਜਾਊਗੀ ਇਹਦੇ ਵਿੱਚ ਜੀ ਸਾਡੀ ਚੀਜ਼। ਇਹ ਚੀਜ਼ ਸਾਡੀ ਜਿਹੜੀ ਆ ਦੂਜੀ ਨਹੀਂ ਗੀ, ਇਹ ਅਸੀਂ ਆਹ ਵਾਲੀ ਮੈਲਟ ਵਾਲੀ ਚੀਜ਼ ਲਿਆਂਦੀ ਆ, ਜਲਦੀ ਮੈਲਟ ਹੋ ਜਾਂਦੀ ਆ। ਇਹਦੇ ਵਿੱਚ ਮੈਨੂੰ ਥੋੜ੍ਹੀ ਹੱਥ ਦੀ ਵਰਤੋਂ ਕਰਨੀ ਪੈ ਰਹੀ ਆ, ਕਿਉਂਕਿ ਇਹ ਚਮਚੇ ਦੇ ਨਾਲ ਉਸ ਤਰ੍ਹਾਂ ਛੁੱਟਦੀ ਨਹੀਂ ਗੀ। ਜਿਹੜੀ ਦੂਜੀ ਹੁੰਦੀ ਆ, ਉਹਨੂੰ ਤਾਂ ਅਸੀਂ ਇਸ ਤਰ੍ਹਾਂ ਪਾ ਲੈਂਦੇ ਆ ਨਾ ਪੀਜ਼ੇ ਤੇ ਵੀ ਇਸ ਤਰ੍ਹਾਂ। ਇਹ ਹੁਣ ਨਵਾਂ ਪ੍ਰੋਡਕਟ ਆਇਆ ਵਾ। ਹੁਣ ਕਰਾਂਗੇ ਜੀ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਬੰਦ। ਪੋਲੇ ਪੋਲੇ ਹੱਥਾਂ ਦੇ ਨਾਲ ਇਹਨੂੰ ਅਸੀਂ ਲਵਾਂਗੇ ਜੀ ਦਬਾ। ਤੇ ਹੁਣ ਅਸੀਂ ਲਾਵਾਂਗੇ ਜੀ ਇਹਦੀ ਇੱਕ ਸਾਈਡ ਤੇ ਬਟਰ। ਇਹ ਅਸੀਂ ਅਮੂਲ ਬਟਰ ਦੀ ਵਰਤੋਂ ਕੀਤੀ ਆ, ਤੁਸੀਂ ਜਿਹੜਾ ਵੀ ਤੁਹਾਡੇ ਕੋਲ ਹੋਵੇ ਤੁਸੀਂ ਉਹੀ ਵਰਤ ਸਕਦੇ ਆ। ਹੁਣ ਅਸੀਂ ਇਹਦੀ ਇੱਕ ਇੱਕ ਸਾਈਡ ਦੇ ਉੱਤੇ ਅਮੂਲ ਬਟਰ ਲਾ ਦਿੱਤਾ ਵਾ। ਆਪਾਂ ਕੋਈ ਤੇਲ ਕੁਝ ਵੀ ਵਰਤ ਸਕਦੇ ਆ, ਪਰ ਜਿਹੜਾ ਬਟਰ ਦਾ ਟੇਸਟ ਆ ਨਾ, ਇਹ ਬ੍ਰੈਡ ਵਗੈਰਾ ਦੇ ਵਿੱਚ ਬਟਰ ਹੀ ਠੀਕ ਰਹਿੰਦਾ ਵਾ। ਤੇ ਹੁਣ ਅਸੀਂ ਇਹਨਾਂ ਨੂੰ ਇੱਧਰ ਅਸੀਂ ਰੱਖਤਾ ਸੀ ਜੀ ਗੈਸ ਦੇ ਉੱਪਰ ਨਾਨ ਸਟਿਕ ਤਵਾ। ਅਸੀਂ ਟੋਸਟਰ ਦੇ ਨਾਲ ਵੀ ਕਰ ਸਕਦੇ ਸੀਗੇ, ਪਰ ਉਹ ਵਾਲੀ ਚੀਜ਼ ਥੋੜ੍ਹੀ ਹੋਰ ਹੋ ਜਾਂਦੀ ਆ, ਅਲੱਗ ਹੋ ਜਾਂਦੀ, ਜਿਵੇਂ ਇੱਕ ਮਸ਼ੀਨੀ ਯੁੱਗ ਵਾਲਾ ਹੋ ਜਾਂਦਾ ਸਿਸਟਮ। ਇਹ ਵਾਲਾ ਇੱਕ ਰੈਗੂਲਰ ਵੇ ਆ ਕਿ ਅਸੀਂ ਜਿਵੇਂ ਰਸੋਈ ਦੇ ਵਿੱਚ ਰੈਗੂਲਰ ਹੀ ਚੀਜ਼ਾਂ ਵਰਤਦੇ ਆ, ਇਹ ਅਸੀਂ ਉਸ ਤਰੀਕੇ ਦੇ ਨਾਲ ਬਣਾਏ ਆ ਸੈਂਡਵਿਚ, ਤੇ ਇਹਨਾਂ ਨੂੰ ਅਸੀਂ ਤਵੇ ਤੇ ਹੀ ਕਰਾਂਗੇ। ਤੇ ਹੁਣ ਅਸੀਂ ਬਟਰ ਵਾਲੀ ਸਾਈਡ ਇਹਦੀ ਰੱਖਤੀ ਸੀ ਜੀ ਤਵੇ ਦੇ ਉੱਪਰ, ਤੇ ਹੁਣ ਇਹਦੀ ਅਸੀਂ ਉੱਪਰਲੀ ਸਾਈਡ ਦੇ ਉੱਪਰ ਲਾ ਦਿੱਤਾ ਵਾ ਜੀ ਥੋੜ੍ਹਾ ਜਿਹਾ ਬਟਰ, ਕਿਉਂਕਿ ਜੋ ਕਿ ਤਵੇ ਦੇ ਨਾਲ ਚਿਪਕੇ ਵੀ ਨਾ ਤੇ ਨਾਲੇ ਸੌਫਟ ਕਰੰਚੀ ਹੋ ਜਾਏਗਾ।
ਹੁਣ ਅਸੀਂ ਇਹਨੂੰ ਪਲਟ ਦਿੱਤਾ ਜੀ, ਇਹਦੀ ਦੂਜੀ ਸਾਈਡ ਕਰ ਦਿੱਤੀ ਹੈ। ਤੇ ਹੁਣ ਇਹ ਬੜਾ ਹੀ ਸੋਹਣਾ ਲੋ ਫਲੇਮ ਤੇ ਬਣ ਰਿਹਾ ਵਾ। ਵੈਸੇ ਸਾਡਾ ਇਹ ਤਵਾ ਕਾਫੀ ਭਾਰਾ ਹੈਗਾ ਵਾ, ਅਸੀਂ ਇਹਨੂੰ ਹਾਈ ਫਲੇਮ ਤੇ ਵੀ ਕਰ ਸਕਦੇ ਹਾਂ, ਪਰ ਸਟਾਰਟਿੰਗ ਦੇ ਵਿੱਚ ਲੋ ਤੇ ਹੀ ਰੱਖਿਆ। ਇਹਨੂੰ ਅਸੀਂ ਇਸੇ ਤਰ੍ਹਾਂ ਹੀ ਸੇਕ ਲਵਾਂਗੇ। ਇਸੇ ਤਰ੍ਹਾਂ ਅਸੀਂ ਆਪਣਾ ਜੀ ਦੂਜਾ ਸੈਂਡਵਿਚ ਵੀ ਉੱਪਰ ਰੱਖ ਲਿਆ ਤੇ ਉਹਦਾ ਵੀ ਅਸੀਂ ਬਟਰ ਵਾਲਾ ਪਾਸਾ ਜਿਹੜਾ ਉਹ ਨੀਚੇ ਕਰਤਾ ਤੇ ਉੱਪਰਲੀ ਸਾਈਡ ਆਪਾਂ ਬਟਰ ਲਗਾ ਲਿਆ। ਤੇ ਇਸੇ ਤਰ੍ਹਾਂ ਤੁਸੀਂ ਬਾਕੀ ਸੈਂਡਵਿਚ ਵੀ ਤਿਆਰ ਕਰ ਕਰਕੇ ਤੇ ਉਹਨਾਂ ਨੂੰ ਇਸੇ ਤਰ੍ਹਾਂ ਹੀ ਥੋੜ੍ਹਾ ਥੋੜ੍ਹਾ ਬਟਰ ਲਗਾ ਕੇ ਤੇ ਤੁਸੀਂ ਇਸ ਤਰ੍ਹਾਂ ਤਿਆਰ ਕਰੀ ਜਾਓ ਤੇ ਦੇਖੋ ਕਿੰਨੇ ਸੋਹਣੇ ਬਣਦੇ ਜਾਂਦੇ ਆ। ਸੈਂਡਵਿਚ ਜਿਹੜੇ ਆ, ਇਹਨਾਂ ਦਾ ਬਸ ਇਹੀ ਹੁੰਦਾ ਸਭ ਤੋਂ ਜ਼ਿਆਦਾ ਕਿ ਇਸ ਤਰ੍ਹਾਂ ਕ੍ਰਿਸਪੀ ਕ੍ਰਿਸਪੀ ਹੋਣੇ ਚਾਹੀਦੇ ਆ। ਉਹ ਜਿਹੜੇ ਲੂਜ਼ ਜਿਹੇ ਹੁੰਦੇ ਆ, ਉਹ ਸੈਂਡਵਿਚ ਜਿਹੜੇ ਆ, ਉਹ ਖਾਣ ਦੇ ਵਿੱਚ ਇੰਨੇ ਟੇਸਟ ਨਹੀਂ ਲੱਗਦੇ। ਮੈਨੂੰ ਤਾਂ ਇਸ ਤਰ੍ਹਾਂ ਦੇ ਕ੍ਰਿਸਪੀ ਕ੍ਰਿਸਪੀ ਹੀ ਬਹੁਤ ਜ਼ਿਆਦਾ ਵਧੀਆ ਲੱਗਦੇ ਆ ਤੇ ਮੈਂ ਤਾਂ ਇਸ ਤਰ੍ਹਾਂ ਹੀ ਉਹਨਾਂ ਨੂੰ ਦੋ ਪਾਸਿਆਂ ਤੋਂ ਚੰਗੀ ਤਰ੍ਹਾਂ ਰਾੜ ਕੇ ਫੇਰ ਹੀ ਬਣਾਉਂਦੀ ਹਾਂ, ਜਿਨ੍ਹਾਂ ਦੀ ਇਸ ਤਰ੍ਹਾਂ ਆਵਾਜ਼ ਆਵੇ। ਹੁਣ ਅਸੀਂ ਇਹਨਾਂ ਨੂੰ ਜੀ ਇਸ ਤਰ੍ਹਾਂ ਦੇਖ ਲਓ, ਆਵਾਜ਼ ਆ ਰਹੀ ਹੈ। ਮੈਨੂੰ ਇਹ ਆਵਾਜ਼ ਬਹੁਤ ਹੀ ਜ਼ਿਆਦਾ ਪਸੰਦ ਹੈ। ਫਿਲਿੰਗ ਦੇਖੋ ਤੁਸੀਂ, ਚੀਜ਼ ਦੇਖੋ ਤੁਸੀਂ, ਕਿਸ ਤਰ੍ਹਾਂ ਸਾਰੀ ਚੀਜ਼ ਜਿਹੜੀ ਆ ਉਹ ਮੈਲਟ ਹੋ ਗਈ ਆ, ਦੇਖੋ। ਤੇ ਹੁਣ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਪਲੇਟ ਦੇ ਵਿੱਚ ਲਵਾਂਗੇ ਜੀ ਸਜਾ। ਤੇ ਆਹ ਪਾ ਲਈ ਹੈ ਜੀ ਅਸੀਂ ਸ਼ੀਜ਼ਵਾਨ ਤੇ ਟਮਾਟੋ ਸੌਸ। ਇਹਨਾਂ ਦੋਵਾਂ ਨੂੰ ਮਿਕਸ ਕਰਕੇ ਖਾਈਏ ਤਾਂ ਬਹੁਤ ਹੀ ਜ਼ਿਆਦਾ ਟੇਸਟ ਆਉਂਦਾ ਵਾ। ਤੇ ਇਹ ਹੈ ਜੀ ਸਾਡੇ ਅੱਜ ਦੀ ਸੈਂਡਵਿਚ ਤੇ ਇਹ ਸਾਡੀ ਸੌਸ। ਤੇ ਤੁਸੀਂ ਵੀ ਬਣਾਓ, ਬਾਰਿਸ਼ਾਂ ਸ਼ੁਰੂ ਹੋ ਗਈਆਂ ਵਾ ਤੇ ਇਹ ਹੁਣ ਸਾਡੇ ਰੋਜ਼ ਦੇ ਖਾਣ ਵਾਲੇ ਜਿਹੜੇ ਆ, ਇਸ ਤਰ੍ਹਾਂ ਦੀਆਂ ਰੈਸਪੀਆਂ, ਇਸ ਤਰ੍ਹਾਂ ਦੀਆਂ ਡਿਸ਼ਾਂ ਸਾਨੂੰ ਬਹੁਤ ਚੰਗੀਆਂ ਲੱਗਣਗੀਆਂ। ਤੁਸੀਂ ਵੀ ਬਣਾਓ ਤੇ ਖਾਓ ਤੇ ਸਾਡੇ ਚੈਨਲ ਤੇ ਆਓ। ਰੰਗ ਪੰਜਾਬ ਦੇ 1469 ਚੈਨਲ ਨੂੰ ਤੁਸੀਂ ਇਸੇ ਤਰ੍ਹਾਂ ਦੇਖਦੇ ਰਹਿਣਾ ਤੇ ਰੋਜ਼ ਦੇ ਰੋਜ਼ ਨਵੀਆਂ ਨਵੀਆਂ ਰੈਸਪੀਆਂ ਦੇਖੋ, ਨਾਲੇ ਤੁਹਾਨੂੰ ਯਾਦ ਆ ਜਾਏਗਾ ਕਿ ਅੱਜ ਆਹ ਚੀਜ਼ ਬਣਾਈਏ। ਤੇ ਸਬਸਕ੍ਰਾਈਬ ਵੀ ਕਰੋ, ਸ਼ੇਅਰ ਵੀ ਕਰੋ, ਦੱਬ ਕੇ ਸ਼ੇਅਰ ਕਰੋ ਆਪਣੇ ਭੈਣ ਭਰਾਵਾਂ ਨੂੰ, ਦੱਬ ਕੇ ਸ਼ੇਅਰ ਕਰੋ, ਸਬਸਕ੍ਰਾਈਬ ਕਰਾਓ ਤੇ ਕਮੈਂਟ ਵੀ ਕਰੋ। ਕਮੈਂਟ ਕਰਕੇ ਦੱਸੋ ਵੀ, ਸਾਨੂੰ ਬੜਾ ਚਾਅ ਵੀ ਤੁਸੀਂ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਦੱਸੋ ਕਿ ਆਹ ਭੇਜੋ ਜੀ, ਆਹ ਭੇਜੋ ਤੇ ਅਸੀਂ ਉਹ ਚੀਜ਼ਾਂ ਬਣਾਈਏ। ਤੇ ਉਸ ਤਰ੍ਹਾਂ ਫਿਰ ਅਸੀਂ ਸੋਚਦੇ ਰਹਿੰਦੇ ਹਾਂ ਕਿ ਅੱਜ ਚਲੋ ਅਸੀਂ ਆਹ ਚੀਜ਼ ਬਣਾਉਣੀ ਆ ਤੇ ਅਸੀਂ ਉਹਦੀ ਵੀਡੀਓ ਤਿਆਰ ਕਰ ਲੈਂਦੇ ਹਾਂ। ਜੇ ਤੁਸੀਂ ਸਾਨੂੰ ਸੋਹਣੇ ਸੋਹਣੇ ਕਮੈਂਟ ਕਰੋਗੇ ਤੇ ਫਿਰ ਅਸੀਂ ਤੁਹਾਡੀ ਫਰਮਾਇਸ਼ ਤੇ ਉਹੋ ਉਹੋ ਜਿਹੀਆਂ ਹੀ ਚੀਜ਼ਾਂ ਬਣਾ ਕੇ ਤੁਹਾਨੂੰ ਭੇਜਾਂਗੇ। Thank you ਜੀ।